ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਅੱਜ ਆਪਣਾ ਹੋ ਗਿਆ ਚੁਰਾਸੀਵਾਂ ਦਿਨ ਤੇ ਅੱਜ ਦੇ ਦਿਨ ਦੀ ਸ਼ੁਰੂਆਤ ਕਰਾਂਗੇ ਮ, ਗੁਰੂ ਘਰ ਤੋਂ ਅੱਜ, ਕਿਉਂਕਿ ਮੱਸਿਆ ਦਾ ਦਿਹਾੜਾ ਵਾ ਜੀ ਤੇ ਆਪਾਂ ਜਾ ਰਹੇ ਹਾਂ ਦਰਸ਼ਨਾਂ ਲਈ। ਤੇ ਦਰਸ਼ਨਾਂ ਤੋਂ ਬਾਅਦ ਆਪਾਂ ਆਵਾਂਗੇ ਗਰਾਊਂਡ 'ਚ ਤੇ ਫਿਰ ਦੇਖਾਂਗੇ, ਤੁਹਾਨੂੰ ਦੱਸਾਂਗੇ ਗਰਾਊਂਡ ਦਾ ਹਾਲ ਕਿ ਕਿੱਦਾਂ ਗਰਾਊਂਡ ਗਿੱਲੀ ਹੈ ਜਾਂ ਸੁੱਕ ਗਈ ਹੈ। ਸਹੀ ਹੈ ਜੀ। ਚਲੋ ਤੁਹਾਨੂੰ ਪਹਿਲਾਂ ਦਰਸ਼ਨ ਕਰਵਾਵਾਂਗੇ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਕਰੋ ਦਰਸ਼ਨ ਜੀ ਗੁਰੂ ਘਰ ਦੇ, ਸੱਚੇ ਪਾਤਸ਼ਾਹ ਜੀ ਮਿਹਰਾਂ ਕਰੇ ਬਾਬਾ। ਸਹੀ ਹੈ ਜੀ। ਅੱਜ ਹੈਗਾ ਮੱਸਿਆ ਦਾ ਦਿਹਾੜਾ, ਬਾਬੇ ਦੀ ਕਿਰਪਾ ਨਾਲ ਦੇ ਦਰਸ਼ਨ ਕਰਾਂਗੇ ਪਹਿਲਾਂ ਗੁਰੂ ਘਰ ਦੇ। ਠੀਕ ਹੈ ਜੀ। ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਜੀ।
ਅਮੂਰਤ ਮੂਰਤ ਸਰਨਾਗਤੀ ਗੁਰ ਗੋਬਿੰਦ ਪਿਆਰੇ, ਗੁਰ ਪੂਰੈ ਦਰ ਪਾਵਿਆ ਹਰ ਵਾਪਨ ਸ਼ਬਦ ਦਰਸ਼ਨ ਕਰਨਾ ਸੁਮੇਲਾ ਦਰਸ਼ਨ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। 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 ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਗੁਰੂ ਸਾਹਿਬ ਜੀ।
ਚਲੋ ਚਲੋ ਚਲੋ, ਬਹੁਤ ਛੁੱਟੀਆਂ ਕਰ ਲਈਆਂ। ਕੋਟੀ ਨੇ ਵੇਖ ਕਿੱਦਾਂ ਪੂਛ ਬੰਨੀ ਭਾਜੀ ਮਗਰ ਲਾ ਕੇ ਰੱਖ ਲੈ ਮਾਮਾ ਨੂੰ ਟੀ-ਸ਼ਰਟ ਨੂੰ। ਭਾਜੀ ਗੁੱਡ ਮਾਰਨਿੰਗ ਜੀ।
Good morning.
ਬੜੇ ਦਿਨਾਂ ਬਾਅਦ ਆਏ, ਕੀ ਗੱਲ ਅੱਜ?
ਮੈਂ ਤਾਂ ਰੋਜ਼ ਹੀ ਆਉਂਦਾ ਹੁਣ।
ਮੀਂਹ ਨਹੀਂ, ਮੀਂਹ ਆਉਂਦਾ ਹੈ, ਮੀਂਹ ਦਾ ਕਰਕੇ ਕੰਮ ਖਰਾਬ ਹੋ ਗਿਆ ਨਾ ਜੀ।
ਆ ਮੀਂਹ ਆਉਂਦਾ। ਮੈਂ ਤਾਂ ਉਸੇ ਟਾਈਮ ਉੱਠਦਾ ਵਾ।
ਸਹੀ ਹੈ, ਸਹੀ ਹੈ ਜੀ। ਅਸੀਂ ਆਪਦੀ ਡਿਊਟੀ ਟਾਈਮ ਤੇ ਉੱਠ ਪੈਂਦੇ ਨਾ ਭਾਜੀ, ਮੀਂਹ ਨਹੀਂ ਕੰਮ ਖਰਾਬ ਕਰਦਾ ਸੀ।
ਸਾਢੇ ਤਿੰਨ। ਹਾਂਜੀ ਹਾਂਜੀ। ਰਾਹ 'ਚ ਹੀ ਮੋੜ ਦਿੰਦਾ।
ਭਾਜੀ ਆ ਮੋਟਾ ਹੋ ਗਿਆ ਫੇਰ ਦੋਵਾਂ ਤਿੰਨਾਂ ਦਿਨਾਂ ਜੀ।
ਘਟਾ ਦਿੰਦੇ ਆ।
ਉਹ ਉਹ ਕੀ ਕਰਦਾ ਭਾਜੀ? ਇਹਦੇ ਹੁਣ ਵੱਜਣੀਆਂ ਆ ਜਿਹੜਾ ਸੈੱਟ ਵਿੱਚ ਕੀਤਾ ਨਾ ਤੂੰ, ਲਿਆਓ ਸੋਟੀ ਕੱਢ ਕੇ
ਹਜੇ ਹੂੰ। ਬਸ।
ਆਇਆ ਨਾਲੇ ਇੱਧਰ। ਹਾਂ ਜਿਹੜੀ
ਨਵੀਂ ਨਵੀਂ ਨਵੀਂ
ਭਾਈ ਹੁਣ ਨੀ ਮੈਂ
ਹਾਂ ਜਿਹੜੀ ਮੂਵਮੈਂਟ ਕੀਤੀ, ਚਾਹ ਪਿਆਈ ਕਿ ਨਹੀਂ ਭਾਜੀ ਇਹਨੇ?
ਪਿਆਰ
ਆ ਵੀ ਦਿੱਤੀ ਆ।
ਤੇ ਜਿਹੜੀ ਉਦਣ ਦਾ ਭਾਜੀ ਆਉਂਦਾ, ਉਦਣ ਛੁੱਟੀਆਂ ਕਰਕੇ ਚਾਹ ਕਿਹਨੇ ਪਿਆਉਣੀ ਸੀ ਭਾਜੀ ਨੂੰ? ਇੱਧਰ ਆ, ਇੱਧਰ ਲੈ, ਉਦਣ ਵਾਲੀ ਚਾਹ ਗਈ।
ਨਹੀਂ, ਅੱਜ ਮੈਂ
ਘੁੰਮ ਉਧਰ ਨੂੰ, ਮੂੰਹ ਘੁਮਾ,
ਨਹੀਂ ਉਰੇ ਆ।
ਮੂੰਹ ਘੁਮਾ ਉਧਰ ਨੂੰ, ਪਹਿਲਾਂ ਮੂੰਹ ਘੁਮਾ ਉਧਰ ਨੂੰ।
ਸੁਖਰਾਜ ਇਹਦਾ ਗੱਲ ਸੁਣ।
ਆਹ ਵੇਖ ਲਓ ਜੀ ਦਾ ਹੇਅਰ ਸਟਾਈਲ ਵੇਖ ਲਓ।
ਆਹ ਦੇਖੋ ਇਹਦਾ ਹੇਅਰ ਸਟਾਈਲ ਮੇਰੇ ਅੱਗੇ।
ਦੋਵੇਂ ਘੁੰਮ, ਤੂੰ ਵੀ ਘੁੰਮ, ਨਹੀਂ ਮੈਂ ਛਿੜੀ ਫਿਰਾ ਦੇ।
ਓਏ ਉਹਨਾਂ ਦਾ ਨਾ, ਇੱਧਰ ਆਓ।
ਸਾਰਿਆਂ ਦੇ ਵਿਖਾਉਣਾ, ਸਾਰਿਆਂ ਦੇ। ਪਹਿਲਾਂ ਤੂੰ ਘੁੰਮ ਉਧਰ ਨੂੰ ਮੂੰਹ। ਇਹ ਇਹ ਕਾਹਤੋਂ ਕਟਾਇਆ ਇਦਾਂ?
ਮੇਰੇ ਤਾਂ ਇੱਕ ਹੀ ਉਹ ਉਦਾਂ ਹੀ ਕੱਟਤਾ।
ਅੱਛਾ, ਨਵੀਂ ਸਹੇਲੀ ਹੋਈ ਆ ਕੋਈ ਹਨਾ, ਨਵੀਂ ਸਹੇਲੀ ਸਿੱਟੀ ਆ ਪਿਆਰ 'ਚ।
ਹਮ ਇੱਧਰ ਵੀ ਵੇਖ।
ਕੋਟੀ ਤੂੰ ਵੀ ਵਿਖਾ। ਕੋਟੀ ਦੇ ਘੱਟ ਵਾ, ਤੇਰੀ ਪੂਛ ਜ਼ਿਆਦੀ ਤਿੱਖੀ, ਕੀ ਗੱਲ ਆ?
ਇੱਧਰ ਆ ਤੂੰ।
ਟੀਕੇ ਲਾਉਣੇ ਕਿਸੇ ਦੇ?
ਆਹ ਕਿਹੜੀ ਪੂਛ ਆ ਓਏ?
ਆਹ ਵੇਖ ਲਾ, ਨਹੀਂ ਪੂਛ ਆ ਜਿਹੜੀ ਤੇਰੇ ਹਨਾ, ਤੂੰ ਵੀ ਰਖਾ ਕੇ ਆਇਆ।
ਇੱਧਰ ਆ ਤੂੰ।
ਉਹ ਲੈ ਚਲੋ ਜੀ, ਸੈੱਟ ਆ ਗਿਆ, ਚੋਬਰਾਂ ਦਾ ਆ ਗਿਆ ਸੈੱਟ। ਚਲੋ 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 ਚਲੋ, ਬਾਗੀਆਂ ਪਾਓ, ਬਾਗੀਆਂ ਪੂਰੀਆਂ। ਬਹੁਤ ਛੁੱਟੀਆਂ ਕਰ ਲਈਆਂ ਅੱਜ ਤਾਂ, ਪੱਟ ਤੁਰਨੇ ਚਾਹੀਦੇ ਆ। ਜੇ ਅੱਜ ਵੀ ਨਾ ਤੁਰਨ ਫਿਰ ਮਾੜੀ ਗੱਲ ਆ। ਕੀ ਗੱਲ ਆਈ ਸੀ?
ਵੇਸੀ ਕਹਿੰਦਾ ਇਹ ਗੈਸ ਮੁੱਕੀ ਆ।
ਗੈਸ ਮੁੱਕੀ ਆ।
ਨੀਵਾ ਓਏ।
ਤੂੰ ਨਹੀਂ ਆਉਂਦਾ ਆਂਦਾ ਬਾਂਹ ਤੇ ਲਾਉਣ, ਜਿੰਮ 'ਚ ਵੜ ਜਾਨਾ ਵਾ।
ਨੀਵਾ ਨੀਵਾ, ਮੈਂ ਕਿਹਾ ਨੀਵਾ।
ਹੈਂ, ਜਿੰਮ ਜੁਮ ਕੀ ਲਾ ਲਈਏ, ਬਾਹਰ ਨਿਕਲ।
ਜਿਮ ਜੁਮ ਲਾ ਲਈਏ।
ਹਫਤਾ ਇੱਕ ਲਾਇਆ ਹੋਣਾ ਮਹਾ ਰੋ ਪੱਟ ਕੇ ਕੈਂਪ ਦਾ, ਤੇ ਉੱਥੇ ਜਿੰਮ 'ਚ ਵੜ ਜਾਂਦਾ। ਕਿੰਨਾ ਕੁ ਪਸੀਨਾ ਆ ਗਿਆ ਜਿੰਮ 'ਚ?
ਸਕੂਲੇ ਜਾਣਾ ਹੁੰਦਾ ਯਾਰ।
ਸਕੂਲੇ ਲੈ ਇੱਥੋਂ ਵੀ ਸਕੂਲੇ ਇਹਨਾਂ ਨੇ ਵੀ ਥਾਏ ਜਾਣਾ ਨਾ, ਤੁਸੀਂ ਵੀ ਸਕੂਲੇ? ਤੁਸੀਂ ਨਹੀਂ ਜਿੰਮ ਲਾਉਂਦੇ?
ਨਹੀਂ, ਮੇਰਾ ਟਾਈਮ ਨਾ ਲੱਗਦਾ ਥੋੜਾ।
ਨਾ ਸਹਿਜ ਉਦਾਂ ਹੀ ਨਾ ਮਿਹਨਤ, ਕੈਂਪ ਲਾਉਣ ਦੇ ਨਾ ਬਹਾਨੇ ਆ ਇਹਨਾਂ ਦੇ। ਭਾਜੀ ਮੈਂ ਥੋੜਾ ਜਿਹਾ ਲੇਟ ਹੋ ਗਿਆ ਵਾਂ, ਗੁਰੂ ਘਰ ਜਾਣਾ ਹੈਗਾ। ਤੇ ਵੇਖ ਲਓ ਸਹਿਜ, ਐ ਐ ਭਰਾਵਾ ਉੱਤੇ ਨਾ ਚੜ ਜੀ, ਆ ਗਿਆ ਇੱਧਰ ਮੇਰੇ। ਆਹ ਵੇ ਆਹ ਵੇ ਆਹ ਵੇ ਆਹ ਵੇਖ ਲਓ ਭਾਜੀ, ਖੱਪ ਕਰਦਾ ਵਾ। ਆਹ ਵਲੌਗ ਚ ਆਈ ਜਾਂਦਾ ਸਾਰਾ। ਕੋਈ ਨਾ ਸਾਈਡਾਂ ਨੂੰ ਦੱਸਦਾ ਤੈਨੂੰ ਮੈਂ। ਪੰਜਿਆਂ ਤੇ ਉਹ ਪੰਜਿਆਂ ਤੇ
ਥੱਲੇ ਮੜਾ ਕੈਮਰਾ ਮਾਰ ਲਾ।
ਥੱਲੇ ਕੈਮਰਾ ਮਾਰ ਲੈਣਾ ਲੈ, ਪੰਜਿਆਂ ਦੇ ਥੱਲੇ ਮਾਰਦਾ ਕਹਿੰਦਾ ਕੈਮਰਾ ਵੇਲੇ ਥੱਲੇ ਕੈਮਰਾ ਮਾਰਦਾ ਹੀ। ਥੱਲੇ ਕਿੱਥੇ ਕੈਮਰਾ ਮਾਰਾਂ ਹੈ? ਅੱਡੀਆਂ ਤੇ, ਅੱਡੀਆਂ ਤੇ, ਤੂੰ ਅੱਡੀਆਂ ਤੇ ਨਿਗਾ। ਮਾਰੋ ਮਾਰੋ ਲੱਤਾਂ ਛਾਤੀ, ਸ਼ਾਬਾਸ਼ ਸਹਿਜ ਸ਼ਾਬਾਸ਼, ਜ਼ੋਰ ਨਾਲ ਜ਼ੋਰ ਨਾਲ। ਆਹ ਵੇ ਆਹ ਵੇ, ਏਦਾਂ ਕਰਨਾ ਜਿੱਦਾਂ ਵੇ ਗਜਨੀ ਕਰਨ ਡਿਆ ਈ ਉਹ। ਆਵੇ ਆਵੇ ਲੈ, ਉਹ ਤੈਨੂੰ ਕੀ ਗੱਲ ਆ, ਤੇਰਾ ਭਰਾ ਵੇਖ ਲੈ ਲਾਈ ਜਾਂਦਾ ਨਿੱਕਾ ਜਿਹਾ। ਆਹ ਵੇਖ ਲਾ ਭਾਈ, ਆਹ ਵੇਖੀ ਕਿੱਧਰ ਨੂੰ ਲੱਤਾਂ ਮਾਰਦਾ। ਆਹ ਵੇ,
ਲੱਤਾਂ ਪਿੱਛੇ ਨੂੰ ਮਾਰਦਾ ਇਹਨਾਂ ਨੂੰ।
ਚੱਲ ਚੱਲ ਚੱਲ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਉਹ ਸਹੀ ਸਹੀ ਆ, ਸਹੀ ਆ।
ਉਹ ਬੱਲੇ ਸਹਿਜ ਨਾਲ ਕਹਿੰਦੇ ਧੂਤਾ ਵੀ ਲੱਗਾ ਅੱਜ ਫੁੱਲ ਮਿਹਨਤ ਲਾਉਣ। ਸ਼ਾਬਾਸ਼ ਸ਼ਾਬਾਸ਼।
ਚੱਲ ਚੱਲ ਚੱਲ।
ਤੁਸੀਂ ਦੇ ਸਕਦੇ ਮੈਂ ਤੇ ਲਾਗੇ ਖੜਾ ਵਾਂ ਤੇ ਧਰਤੀ ਵੇਖੋ ਕਿੱਦਾਂ ਕੰਬਦੀ ਆ, ਧਰਤੀ ਵੇਖੋ ਕਿੱਦਾਂ ਕੰਬਦੀ ਆ, ਵੇਖ ਸਕਦੇ ਤੁਸੀਂ।
ਥੱਲੇ ਦੇਖੋ ਪਛਾਣ।
ਚੱਲ ਚੱਲ, ਉਹ ਵੇ ਉਹ ਵੇ, ਹੋ ਗਈ ਤੇਜ਼ ਮਸ਼ੀਨ। ਚੱਲ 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 ਚੱਲ, ਸੈੱਟ ਆ ਗਿਆ ਅਗਲਾ। ਚਲੋ ਚਲੋ, ਛਾਤੀ 'ਚ ਲੱਤਾਂ, ਛਾਤੀ 'ਚ। ਉਹ ਵੇ ਉਹ ਵੇ, ਸ਼ਾਬਾਸ਼ ਸ਼ਾਬਾਸ਼, very good very good very good very good, ਸ਼ਾਬਾਸ਼ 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 ਸ਼ਾਬਾਸ਼।
ਚੱਲ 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 ਚੱਲ।
ਖਿੱਚ ਕੇ ਖਿੱਚ ਕੇ ਖਿੱਚ ਕੇ ਖਿੱਚ ਕੇ ਕੰਮ ਨੂੰ ਖਿੱਚ ਕੇ।
ਉੱਥੇ ਖੜਾ।
ਲਓ ਜੀ ਕੋਚ ਸਾਹਿਬ ਅੱਜ ਕੱਢਣੀਆਂ ਕਮੀਆਂ ਪੇਸ਼ੀਆਂ ਕਰਨੀਆਂ ਪੂਰੀਆਂ ਜਿਹੜੀਆਂ ਦੋਵਾਂ ਤਿੰਨਾਂ ਦਿਨਾਂ ਦੀਆਂ ਰਹਿ ਗਈਆਂ ਵਾ। ਸਹੀ ਹੈ ਜੀ, ਠੀਕ ਹੈ ਜੀ। ਅੱਜ ਨਹੀਂ ਛੱਡਦੇ ਕਿਸੇ ਨੂੰ ਵੀ, ਅੱਜ ਤਾਂ ਪੂਰੀ ਗੱਲ ਬਾਈ ਐਸ ਕਰਾ ਕੇ ਹੀ ਛੱਡਣੀ ਹੈ ਕੋਚ ਸਾਹਿਬ ਕਹਿੰਦੇ। ਸਹੀ ਹੈ ਜੀ। ਉਹ ਪਿੱਛੇ ਗਾਣੇ ਲਾਏ ਆ ਤਾਂ ਕਰਕੇ ਥੋੜਾ ਮੈਨੂੰ ਬੋਲਣਾ ਪੈ ਰਿਹਾ ਵਾ, ਨਹੀਂ ਤੇ ਤੁਹਾਨੂੰ ਆਵਾਜ਼ ਨਹੀਂ ਸੁਣਨੀ ਕਿਸੇ ਦੀ ਵੀ। ਸਹੀ ਹੈ, ਓਕੇ ਜੀ। ਵੀ ਲਾਲੇ ਵੀਰ ਹੁਣੀ ਵੀ ਲੱਗੇ ਆ ਤੇ ਲਾਲੇ ਵੀਰ ਹੁਣਾਂ ਦੀ ਆਈ ਨਹੀਂ ਵੀਡੀਓ ਪਹਿਲਾਂ, ਲਾਲੇ ਵੀਰ ਹੁਣੀ ਇੱਧਰ ਲੱਗੇ। ਸ਼ਾਬਾਸ਼ ਬੋਲਟ ਭਾਜੀ, ਖਿੱਚ ਕੇ ਖਿੱਚ ਕੇ। ਮੁੰਡੇ ਬੜੇ ਦਿਨਾਂ ਤੋਂ ਇੰਤਜ਼ਾਰ ਕਰ ਰਹੇ ਸੀ ਕਿ ਗਰਾਊਂਡ ਸੁੱਕੇ ਤੇ ਮਿਹਨਤ ਲਾਈ ਜਾਵੇ। ਸਹੀ ਆ ਕਿ ਨਹੀਂ? ਦੇ ਸਕਦੇ ਆ ਤੁਸੀਂ, ਖਿੱਚ ਕੇ ਰੱਖੋ ਕੰਮ ਨੂੰ। ਚਲੋ ਚਲੋ ਜੀ, ਵੈਰੀ ਗੁੱਡ ਵੈਰੀ ਗੁੱਡ ਜੀ, ਸ਼ਾਬਾਸ਼ ਸ਼ਾਬਾਸ਼। ਕੀ ਹੋਇਆ? ਚੱਲ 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 ਚੱਲ, very good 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 good good, ਸ਼ਾਬਾਸ਼।
ਉਹ ਦੇ ਲੋ ਮਗਰ ਲਾਉਂਦਾ ਮੈਂ। ਚੱਲ ਚੱਲ।
ਖਿੱਚ ਕੇ ਖਿੱਚ ਕੇ ਖਿੱਚ ਕੇ ਖਿੱਚ ਕੇ ਖਿੱਚ ਕੇ, ਮੁੰਡੇ ਅੱਜ ਛਾਏ ਪਏ ਆ।
ਚਲੋ ਚਲੋ ਜੀ, ਚਲੋ ਜੀ। ਵੇਖ ਲਓ ਸਹਿਜ ਦੇ ਮੋਟਰਸਾਈਕਲ, ਵੇਖ ਲਓ ਕਿੱਦਾਂ ਮੋਡੀਫਾਈ ਕੀਤਾ ਇਹਨੇ, ਵੇਖ ਲਓ ਜੀ।
ਐਵੇਂ ਮੇਰੀ ਨਹੀਂ ਹੈਗੀ ਲੈਟ।
ਫਿਰ ਮੈਂ ਰੱਖ ਲਾਂ ਲਾਈਟ?
ਰੱਖ ਲਾ।
ਪੱਕਾ?
ਆਹੋ।
ਚੱਲ ਫਿਰ ਲਾਉਣਾ ਸਕੂਟਰੀ ਨੂੰ। ਦਿਲ ਜਿਹਾ ਵੀ ਘਟਦਾ ਉਦਾਂ ਦੇ ਦਾ। ਆ ਕੋਟੀ ਕਿਹਦੀ ਆ? ਦੱਸ ਦੇ ਕੋਟੀ ਕਿੱਥੇ ਗਿਆ? ਕੋਟੀ ਕਿ ਤੁਹਾਡੇ ਮੋਟਰਸਾਈਕਲ ਦੀ ਆ ਨਾ ਇਹ?
ਕਿਹਦੀ ਆ? ਨਹੀਂ, ਬਸ ਬਗਾਨਿਆਂ ਦੀ ਆ।
ਬਗਾਨਿਆਂ ਦੀ ਆ। ਚੱਲ ਫਿਰ ਤਾਂ ਅਗਲੀ ਵੀ ਲਾ ਹੀ ਲੈਣਾ ਮੈਂ, ਫਿਰ ਦੋਵੇਂ ਲਾ ਲੈਣਾ। ਆਹ ਵੇਖ ਲਓ ਜੀ, ਇਹਦਾ ਮੋਟਰਸਾਈਕਲ ਆ। ਜੋਤੇ ਰਹਿਣ ਦੇ, ਰਹਿਣ ਦੇ, ਰਹਿਣ ਦੇ। ਆਲੇ ਕੱਸ ਲਾ, ਕੱਸ ਦੇ ਟਾਇਰ ਤੇ ਜਗਦੀ ਵੇਖਦੇ ਆ।
ਉਹ ਚੱਲ ਭੁੱਖਿਆ ਆ। ਅੱਛਾ ਠੀਕ ਹੈ।
ਵੇਖ ਲਓ ਜੀ, ਪੂਰਾ ਮੋਡੀਫਾਈ ਕੀਤਾ ਮੁੰਡੇ ਨੇ। ਕਿਹੜਾ ਮੋਟਰਸਾਈਕਲ ਹੈ? ਪਲਸਰ ਕਹਿੰਦੇ, ਬਾਕਸਰ ਆ ਕਹਿੰਦੇ।
ਬਹੁਤ ਨਹੀਂ ਕਾਵਾ ਕਿ ਨਿੰਜਾ
ਆਹ ਵੇਖ ਲਓ ਜੀ, ਇਹਦਾ ਮੋਟਰਸਾਈਕਲ ਵੇਖ ਲਓ, ਲਾਈਟਾਂ ਵੇਖ ਲਓ ਇਹਦੀਆਂ ਵੰਨ ਸਵੰਨੀਆਂ।
ਅਰੇ ਲੈਟਾ ਨਹੀਂ
ਆਹ ਦੇਖੋ ਜੀ ਹਾਰਨ, ਆਹ ਵੇਖ ਲਓ ਹਾਰਨ ਵੀ ਵੱਡੇ ਲਵਾਏ ਆ।
ਭਈਆ, ਹਟਦਾ ਨਹੀਂ।
ਮੰਨਦਾ ਨੀਗਾ ਵੇਖ ਲਓ ਜੀ ਕਿਸੇ ਨੂੰ। ਕਾਹਤੋਂ ਇੰਨਾ ਕੁਛ ਲਵਾਇਆ ਮੋਟਰਸਾਈਕਲ ਨੂੰ?
ਓ ਭਰਾਵਾ, ਓ ਭਰਾਵਾ, ਕੌਣ ਨੀਗਾ
ਕਾਹਤੋਂ ਇੰਨਾ ਕੁਛ ਲਵਾਇਆ ਵਾ? ਆਹ ਵੇਖ ਲਓ ਜੀ, ਕਈ ਕੁਛ ਹੀ ਲਵਾਇਆ, ਸੂਏ ਸਾਏ ਇਹਨੇ। ਵੇਖ ਲਓ ਜੀ, ਪੂਰਾ ਆਸ਼ਕ ਪੱਠਾ ਬਣਿਆ ਹੋਇਆ ਇਹ ਹੁਣ।
ਓ
ਵੇਖ ਲਾ, ਸਹੀ ਗੱਲ ਆ ਕਿ ਪੀਪਣੀਆਂ ਵੇਖ ਕਿੱਦਾਂ ਲਾਈਆਂ ਹੋਈਆਂ।
ਓ ਭਰਾਵਾ ਨਹੀਂ।
ਉਹ ਵੇਖ ਲਾ।
ਓਵੇ
ਕਰਦਾ ਭਾਜੀ ਨਾਲ ਤੇਰੀ ਗੱਲ ਮੈਂ, ਕੋਈ ਨਾ ਪਵਾਉਣਾ ਤੇਰੇ ਅੱਜ ਫੇਰ ਪਰੈਣ ਫਰਾਉਣਾ ਤੇਰੇ ਅੱਜ ਮੈਂ। ਮਿਹਨਤ ਕਿੰਨੀ ਕੁ ਲਾ ਲਈ ਆ? ਪਸੀਨਾ ਆਇਆ, ਮੂੰਹ ਕਰ ਖਾਂਦਾ ਕੁਛ ਨਹੀਂ ਆਇਆ।
ਯਾਰ ਨਾ
ਉਹ ਨਾ ਕਰੋ ਯਾਰ ਐਵੇਂ ਲਫੇੜੇ ਮਾਰ ਲਾਪਣੇ ਉਹਨੇ ਜੇ ਗੁੱਸਾ ਚੜ ਗਿਆ ਉਹਨੇ।
ਸਾਲ ਬਾਅਦ ਤੂੰ ਆਇਆ ਜੀ ਤੋੜ ਕੇ।
ਆਹੋ, ਆ ਚਾਹ ਵਾਲਾ ਗਲਾਸ ਉੱਤੇ ਰੱਖਿਆ ਪਿੱਛੇ, ਕੀ ਗੱਲ ਆ?
ਹਟ ਜਾ।
ਉਹ ਵੀ ਝੋਟਾ ਲੱਗਾ ਹੀ ਅੱਜ ਡੰਬਲ ਲਾਉਣ, ਇਹਨੂੰ ਵੇਖਦੇ ਆ ਦਾਖ ਦੇ ਲਾ ਲਾ ਦਿੰਦਾ ਕਿ ਨਹੀਂ। ਤਾਂ ਨੂੰ ਬਾਲਾ ਕੱਢ, ਬਾਲਾ ਕੱਢ, ਬਾਲਾ ਕੱਢ ਦੇ ਤਾਂ ਨੂੰ, ਤਾਂ ਨੂੰ। ਦੂਜਾ ਵੀ ਲਾ ਨਾਲ, ਦੂਜਾ ਵੀ ਲੈ, ਦੂਜਾ ਵੀ। ਉਹ ਜਾ ਯਾਰ। ਇਹ ਨਿਆਣਿਆਂ ਨੂੰ ਕਰਤੀ ਆ ਛੁੱਟੀ ਤੇ ਇਹਨਾਂ ਦਾ ਅੱਜ ਮੈਚ ਆ, ਇਹਨਾਂ ਨੇ ਜਾਣਾ ਵਾ। ਕਿੱਥੇ ਆ ਮੈਚ ਅੱਜ?
ਇਹਨਾਂ ਨੂੰ ਪਤਾ।
ਹੈਂ, ਖੈਰੇ ਜਾਣਾ ਵਾ ਅੱਜ?
ਖੈਰੀ ਖੈਰੀ।
ਸਹੀ ਆ, ਜੇ ਛੁੱਟੀ ਕੀਤੀ ਤੇ ਛੁੱਟੀ ਦਾ ਮੁੱਲ ਮੋੜਨਾ ਵਾ।
ਲੈ ਖੈਰਾ। ਹਾਂਜੀ ਹਾਂਜੀ।
ਸਹੀ ਆ। ਕਿੰਨੇ ਕਿੱਲੋ ਲਾਉਣੀ ਆ?
ਪੈਂਤੀ।
ਗਜਨੀ ਦਾ ਤੇਰੇ ਜੇ ਨਾ ਵਜੇ ਮੈਂ ਲਾਈਵ ਵੇਖਣਾ ਅੱਜ। ਸਹੀ ਆ?
ਠੀਕ ਆ।
ਠੀਕ ਆ, ਲਾਈਵ ਲਾਈਵ ਵੇਖੀਗਾ ਤੇਰਾ ਚੈੱਕ ਕਰਦੇ ਮੈਨੂੰ ਕੰਮ ਜਿਹਾ ਵਾ।
ਕਿ ਤੁਸੀਂ ਉੱਥੇ ਆਣਾ? ਲਾਈਵ ਕਰ ਤੂੰ ਰੱਖਣਾ ਤੂੰ।
ਤੂੰ ਵੀ ਜਾਣਾ? ਜੇ ਨਾ ਕਬੱਡੀ ਪਾਈ ਵੇਖੀ ਤੇਰੀ ਗਿੱਚੀ ਚ ਬਾਈ।
ਮੈਂ ਤਾਂ ਥੋੜੀ ਆਂਦਾ ਜਾਣਾ ਆ, ਇਹਦੇ ਭਰਾ ਨੇ ਜਾਣਾ।
ਹਾਂ ਸਹੀ ਆ, ਸਹੀ ਆ ਵੀ ਖੇਡੂਗਾ। ਤੂੰ ਖੇਡਣਾ? ਖੇਡਣਾ? ਆਹ ਵੀ ਅੱਜ ਕਹਿੰਦੇ ਮਿਹਨਤ ਨਹੀਂ ਲਾਈ, ਅੱਜ ਕਹਿੰਦੇ ਵੇਖੀਗਾ ਚੱਕ ਦਾ ਕੰਮ ਨੂੰ। ਕਰਨ ਵੀ ਜਾਊਗਾ ਅੱਜ, ਤੂੰ ਵੀ ਜਾਊਂਗਾ? ਆਹ ਦੇਖ ਲੈ ਕਿੰਨੇ ਕਿੱਲੋ ਦੀ ਟੀਮ ਆ ਇਹ ਆਪਣੀ।
ਪੈਂਤੀ।
ਇਹ ਪੈਂਤੀ ਕਿੱਲੋ ਦੀ ਟੀਮ ਆ ਗੱਭਰੂਆਂ ਦੀ। ਅੱਜ ਫੇਰ ਛਾਉਣਗੇ ਇਹਨਾਂ ਨੂੰ, ਤਾਂ ਕਰਕੇ ਥੋੜੀ ਮਿਹਨਤ ਅੱਜ ਘੱਟ ਲਵਾਈ ਆ। ਇਹ ਅਸੀਂ ਕਰਦੇ ਕੂਲਿੰਗਾਂ ਜਾ ਕੇ ਅੱਜ, ਕਰਦੇ ਪੈਪਾਂ ਠੰਡੀਆਂ ਅੱਜ ਕਰ, ਉਦਾਂ ਹੀ ਆ ਜਾਂਗੇ, ਉਦਾਂ ਹੀ ਆ ਜਾਂਗੇ।
ਤੁਸੀਂ ਲਾਈਵ ਕਰ ਤੇ ਦੇਖਣਾ ਹੁੰਦਾ ਆ ਉੱਥੇ। ਓਏ ਪਰਾਂ ਹੋ।
ਲੱਤਾਂ ਕਰਦੇ ਹੋ ਜਾਮ ਅੱਜ। ਤੂੰ ਵੀ ਜਾਣਾ ਗੋਰੀ?
ਦਸ ਵਜੇ ਮੈਚ ਸਟਾਰਟ ਆ।
ਕਿੰਨਾ ਭਾਰ ਆਉਂਦਾ ਤੇਰਾ ਵਿੱਚ? ਉਹ ਇਹ ਕਹਿੰਦਾ ਆਉਣਗੇ ਅੱਜ, ਵੇਖੀ ਜੋਤੇ ਹੁਣੀ ਬੁੱਕਣਗੇ।
ਪੈਂਤੀ।
ਬਵੰਜਾ ਵੀ ਖੇਡਣਾ ਵਾ।
ਸਹੀ ਆ ਜੀ। ਤੇ ਕੱਲ੍ਹ ਨੂੰ ਕੋਈ ਨਾ ਮੈਂ ਇਹਨਾਂ ਦੀਆਂ ਪਾਉਂਗਾ ਵੀਡੀਓ ਕੱਟ ਕੇ, ਤੇ ਫਿਰ ਤੁਸੀਂ ਦੇਖਿਓ ਮੁੰਡਿਆਂ ਨੇ ਮਿਹਨਤ ਲਾਈ, ਕਮਾਲਾਂ ਕੀਤੀਆਂ ਇਹਨਾਂ ਦੀਆਂ। ਠੀਕ ਆ, ਚਲੋ ਹੁਣ ਹੋ ਜਾਓ ਤਿਆਰ, ਜਾ ਕੇ ਨਹਾ ਨੂੰ ਲਓ। ਸਹੀ ਆ, ਨਹਾ ਨੂੰ ਕੇ ਤੇ ਤਿਆਰ ਹੋ ਕੇ ਤੇ ਪਹੁੰਚ ਜਾਓ ਉੱਥੇ ਟਾਈਮ ਨਾਲ ਹੀ। ਠੀਕ ਆ Gajni, okay, bye bye, take care, bye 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 bye.